ਆਹ ਦੇਖ, ਮੈਂ ਨਵਾਂ i phone ਲੈ ਕੇ ਆਂਦਾ।
ਮੈਂ ਕੀ ਕਰਾਂ ਫਿਰ?
ਕਰਨਾ ਕੀ ਆ, ਵਧਾਈਆਂ ਦਓ।
ਵਧਾਈਆਂ।
ਆਹ ਕੀ ਟੁੱਟੇ ਜਿਹੇ ਮੂੰਹ ਨਾਲ ਵਧਾਈਆਂ ਦੇਈ ਜਾਂਦਾ?
ਉਹ ਭਰਾਵਾ, ਇਹੀ ਤਾਂ ਮੂੰਹ, ਮੈਂ ਹੋਰ ਕਿਹੜੇ ਮੂੰਹ ਨਾਲ ਵਧਾਈਆਂ ਦਵਾਂ? ਤੇ ਫੋਟੋ ਖਿੱਚ ਫਿਰ ਮੇਰੀ।
ਅੱਛਾ, ਫੋਟੋ ਖਿੱਚ ਦਵਾਂ ਤੇਰੀ, ਵੱਡਾ ਤੂੰ ਸ਼ਕਤੀਮਾਨ ਦਾ ਮੁੰਡਾ।
ਅੱਛਾ, ਸ਼ਕਤੀਮਾਨ ਤੋਂ ਯਾਦ ਆਇਆ, ਜਦੋਂ ਤੁਹਾਡੇ ਘਰੇ ਟੀਵੀ ਨਹੀਂ ਸੀ ਹੁੰਦਾ ਨਾ, ਤੁਹਾਡਾ ਸਾਰਾ ਟੱਬਰ ਸਾਡੇ ਘਰੇ ਸ਼ਕਤੀਮਾਨ ਦੇਖਣ ਆਉਂਦਾ ਸੀ। ਫੋਟੋ ਖਿੱਚ ਚੁੱਪ ਚਪੀਤੇ ਮੇਰੀ। ਪੋਰਟਰੇਟ ਲਾਈ, ਪੋਰਟਰੇਟ।
ਪੋਰਟਰੇਟ? ਇਹ ਕਿਹਨੇ ਦੱਸਿਆ ਤੈਨੂੰ ਪੋਰਟਰੇਟ?
ਉਹ ਭਰਾਵਾ, ਤੂੰ ਤਾਂ ਹੰਕਾਰੇ ਗਿਆ i phone ਲੈ ਕੇ, ਕੀ ਗੱਲ, ਤੁਹਾਨੂੰ i phone ਦਾ ਬਾਰੇ ਨਹੀਂ ਪਤਾ?
ਚੱਲ ਚੱਲ ਓਏ।
ਲੱਗਦਾ ਘਰ ਦੀ ਕਣਕ ਵੇਚੀ ਆ, ਫੇਰ i phone ਲਿਆ।
ਮਤਲਬ ਓਏ, ਕੀ ਮਤਲਬ?
ਉਹ ਭਰਾਵਾ, ਖਿੱਚਣੀ ਖਿੱਚ, ਨਹੀਂ ਤਾਂ ਮੈਂ ਚੱਲ ਜਾਣਾ, ਤੈਨੂੰ ਦੱਸਾਂ ਮੈਂ।
ਚੱਲ ਚੱਲ, ਖਿੱਚਦਾ, ਖੜ। ਆ ਕੀ ਓਏ, ਆ ਕਿਵੇਂ ਖੜਾ?
ਉਹ ਭਰਾਵਾ, ਮੈਂ ਜਿੱਦਾਂ ਮਰਜ਼ੀ ਖੜਾਂ, ਮੇਰੀ ਮਰਜ਼ੀ ਦਾ। ਤੂੰ ਫੋਟੋ ਖਿੱਚਣੀ ਖਿੱਚ, ਨਹੀਂ ਤਾਂ ਰਹਿਣ ਦੇ ਭਰਾਵਾ।
ਚੱਲ ਯਾਰ, ਤੂੰ ਖੜ। ਰਹਿਣਾ ਤਾਂ ਤੈਂ ਕਾਲਾ ਹੀ ਐ, ਭਾਵੇਂ ਪੋਰਟਰੇਟ
ਭਰਾਵਾ, ਕੀ ਗੱਲ ਯਾਰ, ਰੰਗ ਤੇ ਜਾਈ ਨਾ ਯਾਰ, ਤੂੰ ਹੰਕਾਰੇ ਗਿਆ i phone ਲੈ ਕੇ ਯਾਰ, ਹੱਦ ਹੁੰਦੀ ਆ।
ਚੱਲ ਚੱਲ ਚੱਲ। ਲੈ ਭਰਾ, ਖਿੱਚਦੀ ਤੇਰੀ ਫੋਟੋ, ਐਵੇਂ ਜਲੀ ਜਾਂਦਾ।
ਉਹ ਜਲਨ ਨੂੰ ਭਰਾਵਾ, ਤੂੰ ਫੋਰਚੂਨਰ ਲੈ ਲਈ ਆ, ਹੱਦ ਹੁੰਦੀ ਆ, ਕਿਸ਼ਤਾਂ ਤੇ ਫੋਨ ਲੈ ਕੇ ਟੱਪੀ ਜਾਂਦੇ ਆ।
25,000 ਰੁਪਿਆ ਲਾਇਆ।
ਉਹ ਬਸ ਕਰ ਭਰਾਵਾ, 25,000 ਤੁਹਾਡੇ ਟੱਬਰ ਨੇ ਦੇਖਿਆ ਕਦੇ ਇਕੱਠਾ?
ਉਹ ਜਾ ਜਾ ਓਏ।
ਗੱਲਾਂ ਮਾਰੀ ਜਾਂਦਾ।
ਮੈਂ ਨਹੀਂ ਬੁਲਾਣਾ ਅੱਗੇ ਤੋਂ ਤੈਨੂੰ।
ਨਾ ਬੁਲਾ, ਤੇਰੇ ਬਿਨਾਂ ਕਿਹੜਾ ਮੇਰਾ ਗੱਡਾ ਖੜਾ ਆ, ਹੰਕਾਰਿਆ ਫਿਰਦਾ।
ਉਹ ਦੁਬਾਰਾ ਨਾ ਹੰਕਾਰਿਆ ਕਹਿ ਦੀਂ ਮੈਨੂੰ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ।
ਉਹ ਤੇਰੇ ਤੋਂ ਬੁਰਾ ਤੇਰਾ ਡੈਡੀ, ਉਤੋਂ ਬੁਰਾ ਤੇਰਾ ਪਾਪਾ।
ਉਹ ਖਾਨਦਾਨ ਤੇ ਨਾ ਜਾਈਂ।
ਉਹ ਖਾਨਦਾਨ ਤੇ ਮੈਂ ਕੀ ਜਾਣਾ, ਤੂੰ ਆਪਣੇ ਖਾਨਦਾਨ ਤੇ ਆਪ ਨਹੀਂ ਗਿਆ।
ਕੀ ਮਤਲਬ ਉਹ ਤੇਰਾ?